ਸਬਰ ਤੇ ਸਫ਼ਰ ਦਾ ਜਿਹੜਾ ਕਾਫੀ ਗੂੜ੍ਹਾ ਰਿਸ਼ਤਾ ਹੈਗਾ ਤੇ ਇਹਦਾ ਸੰਬੰਧ ਸਿੱਧਾ ਸਿੱਧਾ ਆਪਣੀ ਕੁਦਰਤੀ ਖੇਤੀ ਦੇ ਵਿੱਚ ਵੀ ਹੈਗਾ ਗਾ। ਉਹਦੇ ਦੋ ਕਾਰਨ ਨੇਗੇ ਕਿ ਇੱਕ ਤਾਂ ਸਫ਼ਰ ਲੰਬਾ ਗਾ ਤੇ ਇੱਕ ਸਬਰ ਨਾਲ ਜਿਹੜਾ ਕਰਨਾ ਪੈਂਦਾ ਗਾ। ਸਬਰ ਇਸ ਤਰ੍ਹਾਂ ਹੋ ਜਾਂਦਾ ਕਿ ਜਿਵੇਂ ਮੰਨ ਲਓ ਕੋਈ ਵੀ ਫਸਲ ਆ ਗਈ, ਜਿਵੇਂ ਅੱਜ ਬੀਜ ਬੀਜਦੇ ਹਾਂ ਤਾਂ ਨੋਰਮਲ ਖੇਤੀ ਦੇ ਵਿੱਚ ਵੀ ਇਹੀ ਹੁੰਦਾ ਕਿ ਆਪਾਂ ਨੂੰ ਜਿਹੜਾ 4-5 ਮਹੀਨੇ, 6 ਮਹੀਨੇ ਤੱਕ ਜਿਹੜਾ ਉਹਨੂੰ ਹੌਲੀ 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 ਵੱਡਾ ਹੁੰਦਾ ਦੇਖਣਾ ਹੁੰਦਾ ਆਪਾਂ, ਅਤੇ ਉਦੋਂ ਬਾਅਦ ਉਹ ਜਿਹੜਾ ਆਪਾਂ ਉਹਨੂੰ ਕੱਟ ਸਕਦੇ ਹਾਂ ਜਾਂ ਉਹਦੇ ਤੋਂ ਜਿਹੜਾ ਅਨਾਜ ਦੀ ਪ੍ਰਾਪਤੀ ਆਪਾਂ ਨੂੰ ਹੁੰਦੀ ਹੈਗੀ। ਪਰ ਜਿਹੜਾ ਆਪਣੇ ਵਾਲੀ ਖੇਤੀ ਦੇ ਵਿੱਚ ਜਿਹੜਾ ਜ਼ਿਆਦਾ ਸਬਰ ਦੀ ਲੋੜ ਕਿਉਂ ਆਗੀ? ਇੱਕ ਤਾਂ ਇਹ ਹੈ ਕਿ ਇਹਦੇ 'ਚ ਨਤੀਜੇ ਬਹੁਤ ਹੌਲੀ ਆਉਂਦੇ ਨੇਗੇ, ਬਹੁਤ ਸਹਿਜਤਾ ਨਾਲ ਜਿਹੜੀ ਚੱਲਣ ਦੀ ਆਪਾਂ ਨੂੰ ਲੋੜ ਪੈਂਦੀ ਆ। ਅਤੇ ਮੈਂ ਨਹੀਂ ਕਹਿੰਦਾ ਕਿ ਮੇਰੇ ਸਫ਼ਰ ਦੌਰਾਨ ਮੈਨੂੰ ਪੂਰਾ ਹੀ ਸਬਰ ਹੈਗਾ। ਕਈ ਵਾਰੀ ਜਿਹੜਾ ਮਨ ਭਟਕ ਜਾਂਦਾ ਗਾ, ਉਹਦਾ ਕਈ ਕਾਰਨ ਹੋ ਜਾਂਦੇ ਹੈਗੇ। ਕਈ ਵਾਰ ਚੀਜ਼ਾਂ ਜਿਹੜੀਆਂ ਹਾਲਾਤਾਂ ਦੇ ਮੁਤਾਬਕ ਜਿਹੜੀਆਂ ਆਪਾਂ ਨੂੰ ਉਮੀਦਾਂ ਹੁੰਦੀਆਂ ਨੇਗੀਆਂ, ਉੱਦਾਂ ਨਹੀਂ ਹੁੰਦੀਆਂ ਹੈਗੀਆਂ। ਪਰ ਜਿਹੜੀ ਕੁਦਰਤੀ ਖੇਤੀ ਦੇ ਵਿੱਚ ਹੈਗਾ, ਉਹ ਸਬਰ ਰੱਖਣਾ ਕਾਫੀ ਜਿਹੜਾ ਜ਼ਰੂਰੀ ਹੁੰਦਾ। ਅਤੇ ਇਹ ਜਿਹੜੇ ਪੇੜ ਪੌਦੇ ਆ ਜਾਂ ਆਪਾਂ ਫਲਦਾਰ ਪੌਦੇ ਕਹਿ ਲਈਏ ਜਾਂ ਆਪਾਂ ਕੁਦਰਤੀ ਖੇਤੀ ਕਹਿ ਲਈਏ, ਫੁੱਲਾਂ ਦੀ ਖੇਤੀ ਕਹਿ ਲਈਏ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਆਪਾਂ ਨੂੰ ਕਾਫੀ ਸਾਰਾ ਜਿਹੜਾ ਸਬਰ ਮਿਲਦਾ ਹੈਗਾ। ਹੌਲੀ ਹੌਲੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਵੇਂ ਜਿਵੇਂ ਸਲੋ ਸਲੋ ਆਪਾਂ ਚੱਲ ਰਹੇ ਹਾਂ, ਹੌਲੀ ਹੌਲੀ ਚੱਲ ਰਹੇ ਹਾਂ, ਉਵੇਂ ਉਵੇਂ ਆਪਣਾ ਜਿਹੜਾ ਸਬਰ ਦੇ ਵਿੱਚ ਵੀ ਵਾਧਾ ਹੁੰਦਾ ਜਾਂਦਾ ਗਾ। ਲਗਭਗ ਹਰ ਕਿਸਮ ਦਾ ਫਲਦਾਰ ਬੂਟਾ 2020 ਤੋਂ ਲੈ ਕੇ ਆਪਾਂ ਹੁਣ ਤੱਕ ਲਾਉਣ ਦੀ ਕੋਸ਼ਿਸ਼ ਕੀਤੀ ਆ। ਅਤੇ ਇਹ ਨਹੀਂ ਹੈਗਾ ਵੀ ਸਾਰੇ ਇੱਕੋ ਵਾਰੀ 'ਚ ਜਿਹੜੇ ਆਪਣੇ ਕਾਮਯਾਬ ਹੋ ਗਏ। ਮਿੱਟੀ ਦੀ ਸਿਹਤ ਕਾਫੀ ਜਿਹੜੀ ਵਿਗੜੀ ਹੋਈ ਸੀਗੀ, ਹਲਕੀ ਮਿੱਟੀ ਸੀਗੀ, ਜਿਹੜਾ ਜੈਵਿਕ ਕਾਰਬਨ ਹੈਗਾ ਉਹਦੀ ਬਹੁਤ ਘਾਟ ਸੀਗੀ। ਜਦੋਂ ਆਪਾਂ ਸ਼ੁਰੂ ਕੀਤਾ ਉਦੋਂ ਜੇ ਔਰਗੈਨਿਕ ਕਾਰਬਨ ਦੀ ਗੱਲ ਕਰ ਲਈਏ ਤਾਂ ਲਗਭਗ ਜਿਹੜਾ, ਜਾਂ ਔਰਗੈਨਿਕ ਮੈਟਰ ਦੀ ਗੱਲ ਕਰ ਲਈਏ ਤਾਂ ਉਹ ਮਿੱਟੀ ਦੇ ਵਿੱਚ 0.40 ਤੋਂ ਲੈ ਕੇ 0.50 ਦੇ ਵਿੱਚ ਵਿੱਚ ਸੀਗਾ, ਜਿਹੜਾ ਕਿ ਆਪਾਂ 5 ਸਾਲਾਂ ਦੇ ਵਿੱਚ 1.5 ਤੋਂ ਉੱਪਰ ਲੈ ਆਂਦਾ। ਅਤੇ ਹੁਣ ਪਿਛਲੇ 2 ਸਾਲਾਂ ਤੋਂ ਆਪਾਂ ਜਿਹੜਾ ਟੈਸਟ ਹਜੇ ਨਹੀਂ ਕਰਵਾਏ ਗੇ ਅਤੇ ਆਪਣਾ ਜਿਹੜਾ ਲਗਭਗ ਪੈਰਾਂ ਦੇ ਨਾਲ ਜਾਂ ਮਿੱਟੀ ਨੂੰ ਦੇਖ ਕੇ ਜਿਹੜਾ ਪਤਾ ਲੱਗ ਜਾਂਦਾ ਕਿ ਜਿਹੜਾ ਲਗਾਤਾਰ ਸੁਧਾਰ ਹੋ ਰਿਹਾ ਹੈਗਾ। ਮਿੱਟੀ ਦੇ ਵਿੱਚ ਸੁਧਾਰ ਕਰਨ ਲਈ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਵਰਤੋਂ ਕਰਦੇ ਹੈਗੇ, ਉਹਦੇ ਬਾਰੇ ਆਪਾਂ ਸਮੇਂ-ਸਮੇਂ ਤੋਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹੈਗੇ। ਜਿਵੇਂ ਮੰਨ ਲਓ ਆਪਣਾ ਇਹ ਕਿੰਨੂ ਦਾ ਬੂਟਾ ਗਾ, ਮਿੱਟੀ ਨੇੜੇ ਉੱਚੀ ਕਰਕੇ ਰੱਖਦੇ ਹਾਂ ਆਪਾਂ ਕਿਸੇ ਵੀ ਫਲਦਾਰ ਪੌਦੇ ਦੀ ਵਧੀਆ ਜਿਹੜੀ ਸਿਹਤ ਲਈ। ਅਤੇ ਨਦੀਨ ਤੁਸੀਂ ਦੇਖ ਸਕਦੇ ਹੋ, ਜਦੋਂ ਜ਼ਿਆਦਾ ਵੱਡੇ ਸੀ ਇੱਕ ਵਾਰ ਮਾਰਤੇ ਸੀਗੇ, ਹੁਣ ਉੱਦਾਂ ਹੀ ਜਿਹੜੇ ਨਦੀਨ ਖੜ੍ਹੇ ਨੇਗੇ।
ਨਦੀਨਾਂ ਦੇ ਨਾਲ ਸੰਬੰਧਿਤ ਕਾਫੀ ਗੱਲਾਂ ਨੇਗੀਆਂ, ਕਾਫੀ ਯਾਨੀ ਕਿ ਆਪਣਾ ਜੱਦੋ ਜਹਿਦ ਇਸ ਚੀਜ਼ ਨਾਲ ਚੱਲਦੀ ਆ ਰਹੀ ਹੈਗੀ ਅਤੇ ਇਹਦੇ 'ਤੇ ਆਪਾਂ ਕਾਫੀ ਟਰਾਇਲ ਵੀ ਦੇਖੇ ਹੈਗੇ ਕਰਕੇ, ਅਤੇ ਇਸ ਵਾਰ ਵੀ ਇੱਕ ਟਰਾਇਲ ਕੀਤਾ ਗਾ ਕਿ ਬਿਲਕੁਲ ਹੀ ਨਦੀਨ ਕੁਛ ਏਰੀਏ ਦੇ ਵਿੱਚੋਂ ਮਾਰੇ ਨਹੀਂ ਸੀਗੇ, ਛੱਡੇ ਸੀਗੇ ਮਿੱਟੀ ਦੀ ਸਿਹਤ ਦੇ ਉੱਪਰ ਉਹਨਾਂ ਦਾ ਅਸਰ ਦੇਖਣ ਦੇ ਲਈ। ਅਤੇ ਇੱਥੇ ਵੀ ਹੁਣ ਫਲਦਾਰ ਬੂਟਿਆਂ ਦੇ ਵਿੱਚ ਵੀ ਇਹ ਹੁਣ ਛੱਡ ਰੱਖੇ ਨੇ, ਹੁਣ ਇਹਨਾਂ ਨੂੰ ਹਜੇ ਫਿਲਹਾਲ ਆਪਾਂ ਖਤਮ ਨਹੀਂ ਕਰ ਰਹੇਗੇ। ਆਪਾਂ ਨੂੰ ਉਮੀਦ ਹੈ ਕਿ ਮੌਸਮ ਦੇ ਹਿਸਾਬ ਨਾਲ ਹੀ ਜਿਹੜੇ ਇਹ ਖਤਮ ਹੋਣਗੇ। ਅਤੇ ਤੁਹਾਨੂੰ ਜਿਹੜਾ ਦਿਖਾ ਦਈਏ ਆਪਾਂ ਵੀ ਜਿਹੜਾ ਆਪਾਂ ਏਰੀਆ ਬਿਨਾਂ ਵਹਾਈ ਤੋਂ ਰੱਖਿਆ ਸੀਗਾ, ਇਹ ਇੱਧਰ ਸਾਰਾ ਆਪਣਾ ਇਹ ਲੰਮਾ ਚੌੜਾ ਹੈਗਾ ਗਾ, ਕਾਫੀ ਵੱਡਾ ਕਿਆਰਾ ਸੀਗਾ ਇਹ। ਅਤੇ ਇਹਦੇ 'ਚ ਨਦੀਨ ਰੱਖਣ ਨਾਲ ਜਾਂ ਬਿਨਾਂ ਵਹਾਈ ਤੋਂ ਕੀ ਅਸਰ ਹੋਇਆ ਮਿੱਟੀ ਦੀ ਸਿਹਤ ਦੇ ਉੱਪਰ, ਉਹ ਤੁਹਾਨੂੰ ਆਪਾਂ ਦਿਖਾਉਣਾ ਚਾਹਾਂਗੇ। ਥੋੜ੍ਹਾ ਜਿਹਾ ਨੇੜਿਓਂ ਕਰਕੇ ਦਿਖਾ ਦਿੰਦੇ ਹਾਂ। ਮੰਨ ਲਓ ਇਹ ਮਿੱਟੀ ਦੀ ਵਹਾਈ ਨਹੀਂ ਆਪਾਂ ਕੀਤੀ ਜੀ ਲਗਭਗ 7-8 ਮਹੀਨਿਆਂ ਤੋਂ, ਅਤੇ ਹੁਣ ਇਹ ਮਿੱਟੀ ਕੋਈ ਵਹਾਈ ਤਾਂ ਇੱਥੇ ਹੋਈ ਨਹੀਂ ਹੋਈ, ਪਰ ਇਹ ਜਿਹੜੀ ਜੀਵਾਣੂਆਂ ਨੇ ਇਸ ਤਰ੍ਹਾਂ ਜਿਹੜੀ ਪੋਲੀ ਕੀਤੀ ਹੋਈ ਹੈਗੀ ਉੱਪਰ ਉੱਪਰੋਂ ਸਾਰੀ। ਦੇਖੋ, ਇਹ ਹੌਲੀ ਹੌਲੀ ਜਿਵੇਂ ਜਿਵੇਂ ਨਦੀਨ ਇਹਦੇ ਵਿੱਚ ਗਲਦੇ ਜਾ ਰਹੇ ਆ, ਉਵੇਂ ਉਵੇਂ ਮਿੱਟੀ ਇੱਦਾਂ ਪੋਲੀ ਹੋ ਰਹੀ ਹੈ। ਜਿਹੜੇ ਸੂਖਮ ਜੀਵ ਹੈਗੇ, ਇਹ ਆਪਣੇ ਕੋਈ ਸਾਲ 'ਚ ਜਾਂ 2 ਸਾਲਾਂ 'ਚ ਨਹੀਂ ਵਧੇਗੇ, ਲਗਭਗ 4 ਤੋਂ 5 ਸਾਲ ਦਾ ਸਮਾਂ ਹਜੇ ਲੱਗਿਆ। ਹਜੇ ਵੀ ਜਿਹੜੇ ਉਨੇ ਜ਼ਿਆਦਾ ਆਪਾਂ ਨਹੀਂ ਕਹਿ ਸਕਦੇ ਕਿ ਸੂਖਮ ਜੀਵ ਆਪਣੇ ਕੋਲ ਹੋਏ ਨੇ, ਪਰ ਕਾਫੀ ਜਿਹੜੇ ਸੂਖਮ ਜੀਵ ਹੁਣ ਮਿੱਟੀ ਦੇ ਵਿੱਚ ਹੋ ਗਏ, ਜਿਹਦੇ 'ਚ ਗੰਡੋਏ ਇੱਕ ਬਹੁਤ ਵੱਡਾ ਜਿਹੜਾ ਰੋਲ ਨਿਭਾ ਰਹੇ ਆ ਜੀ। ਗੰਡੋਇਆਂ ਕਰਕੇ ਜਿਹੜਾ ਆਪਣੇ ਕਹਿ ਲਈਏ ਵੀ ਭਲਾਈ ਰਹਿੰਦੀ ਹੈ ਮਿੱਟੀ ਦੇ ਵਿੱਚ ਅਤੇ ਮਿੱਟੀ ਦੀ ਸਿਹਤ ਲਗਾਤਾਰ ਸੁਧਰ ਰਹੀ ਹੈ। ਗੰਡੋਇਆਂ ਦੇ ਜਿਹੜਾ ਮਿੱਟੀ ਖਾ ਕੇ ਕੱਢਣ ਦੇ ਨਾਲ ਇੱਕ ਇੱਦਾਂ ਦਾ ਤਰਲ ਪਦਾਰਥ ਨਾਲ ਆਉਂਦਾ ਗਾ, ਜਿਹਦੇ ਵਿੱਚ ਕਿ ਉੱਲੀ ਨਾਸ਼ਕ ਜਿਹੜੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਨੇਗੀਆਂ, ਉੱਲੀ ਨੂੰ ਮਾਰਨ ਦੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਨੇ। ਜਿੰਨੀਆਂ ਖਤਰਨਾਕ ਉੱਲੀਆਂ ਨੇ, ਉਹ ਗੰਡੋਇਆਂ ਦੁਆਰਾ ਖਾਧੀ ਗਈ ਮਿੱਟੀ ਦੇ ਵਿੱਚ ਬਹੁਤ ਘੱਟ ਆਉਂਦੀਆਂ ਨੇ। ਉਹਦੇ 2-3 ਕਾਰਨ ਹੋਰ ਵੀ ਹੋ ਜਾਂਦੇ ਨੇ। ਜਦੋਂ ਗੰਡੋਏ ਮਿੱਟੀ ਲੂਜ਼ ਕਰਦੇ ਰਹਿੰਦੇ ਨੇ, ਪੱਟਦੇ ਰਹਿੰਦੇ ਨੇਗੇ, ਲਗਾਤਾਰ ਉਹਨੂੰ ਖਾ ਰਹੇ ਹੁੰਦੇ ਨੇ, ਮਿੱਟੀ ਦੇ ਵਿੱਚ ਡੂੰਘੇ ਉਤਰਦੇ ਨੇ, ਉੱਪਰ ਆਉਂਦੇ ਨੇ, ਉਹਦੇ ਨਾਲ ਹਵਾ ਦਾ ਆਦਾਨ ਪ੍ਰਦਾਨ ਮਿੱਟੀ ਦੇ ਵਿੱਚ ਜਿਹੜਾ ਵੱਧ ਜਾਂਦਾ ਅਤੇ ਹਵਾ ਦੇ ਆਦਾਨ ਪ੍ਰਦਾਨ ਦੇ ਨਾਲ ਜਿਹੜਾ ਉੱਲੀਆਂ ਦਾ ਜਿਹੜਾ ਖਤਰਾ ਘੱਟ ਜਾਂਦਾ ਹੈਗਾ। ਇਸੇ ਤਰ੍ਹਾਂ ਹੀ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਸਮੇਂ ਤੋਂ ਸਮੇਂ ਜਿਹੜਾ ਆਪਾਂ ਆਪਣੇ ਕੀਤੇ ਗਏ ਕੰਮਾਂ ਦੁਆਰਾ ਜਿਹੜੇ ਆਪਾਂ ਨੂੰ ਨਤੀਜੇ ਮਿਲੇ ਨੇ, ਉਹ ਤੁਹਾਡੇ ਨਾਲ ਜਿਹੜੇ ਸਾਂਝੇ ਕਰਦੇ ਰਹੀਏ। ਅਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਕੁਛ ਸਿੱਖਣ ਨੂੰ ਮਿਲਿਆ ਹੋਊਗਾ। ਜੇਕਰ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਜਿਹੜਾ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਦੇ ਰਵਾਂਗੇ ਲਗਾਤਾਰ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਣ ਦੀ। ਧੰਨਵਾਦ ਜੀ।